ਹਰ ਸੰਡੇ ਨੂੰ ਅਸੀਂ ਸਾਰੇ ਸੇਵਾ ਕਰਦੇ ਹਾਂ, ਸਾਰੇ ਰਲ ਕੇ ਸੇਵਾਦਾਰ ਅਸੀਂ ਸੇਵਾ ਕਰ ਨਿਭਾਈ ਦੀ ਹੈ। ਦੇਖੋ, ਬਹੁਤ ਹੀ ਵਡਭਾਗੀ ਜਿਸ ਦਰ ਤੇ ਇੱਕ ਪੈਰ ਪੈ ਗਿਆ, ਮਹਾਰਾਜ ਬਹੁਤ ਕਿਰਪਾ ਕਰਦੇ ਆ।
ਵਾਹਿਗੁਰੂ ਵਾਹਿਗੁਰੂ।
ਸੇ ਮਨੋਕਾਮਨਾ ਤੇ ਬਾਬਾ ਜੀ ਬਿਲਕੁਲ ਪੂਰੀ ਕਰ ਦਿੰਦੇ ਆ। ਅਸੀਂ ਸਿਰਫ ਪਰਿਵਾਰ ਦੀ ਔਰ ਸਭ ਸੰਗਤ ਦੀ ਚੜ੍ਹਦੀ ਕਲਾ ਲਈ ਆਉਂਦੇ ਆ।
ਵਾਹਿਗੁਰੂ।
ਨੌਜਵਾਨਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੱਧ ਤੋਂ ਵੱਧ ਸੇਵਾ ਕਰੋ, ਬਾਣੀ ਨਾਲ ਜੁੜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਤੇ ਦੱਸ ਦਈਏ ਕਿ ਜਿੱਥੇ ਦਿਨ ਐਤਵਾਰ ਦੇ ਦਿਨ ਜੋ ਲੱਖਾਂ ਦੀ ਤਾਦਾਦ ਦੇ ਸੰਗਤ ਅ, ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਹੁੰਚਦੀ ਹੈ ਚੁਪਹਿਰਾ ਸਾਹਿਬ ਕੱਟਣ ਲਈ, ਉੱਥੇ ਹੀ ਤਿੰਨ ਭੈਣਾਂ ਵੀ ਜੋ ਅ, ਕਹਿ ਸਕਦੇ ਹਾਂ ਕਿ ਵੱਖੋ-ਵੱਖ ਸ਼ਹਿਰਾਂ ਤੋਂ, ਅ, ਇੱਕ ਜੋ ਭੈਣ ਗੁਰਦਾਸਪੁਰ, ਅ, ਜੰਡਿਆਲੇ ਜਾਂ ਹੋਰ ਵੀ ਬਹੁਤ ਦੂਰ ਦਰਾਜੇ ਤੋਂ ਭੈਣਾਂ ਜਦੋਂ ਇੱਥੇ ਪਹੁੰਚਦੀਆਂ ਨੇ, ਤਾਂ ਅੱਜ ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਚੁਪਹਿਰਾ ਸਾਹਿਬ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਲੱਖਾਂ ਦੀ ਤਾਦਾਦ ਤੇ ਸੰਗਤ ਅੱਜ ਦੇ ਦਿਨ ਵਿਸ਼ੇਸ਼ ਤੌਰ ਉੱਤੇ ਗੁਰੂ ਘਰ ਵਿਖੇ ਪਹੁੰਚਦੀ ਹੈ। ਤੁਸੀਂ ਵੀ ਆਏ ਹੋ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਲੀਨ ਕੌਰ ਹੈ। ਅਹ ਮੈਂ ਗੁਰਦਾਸਪੁਰ ਪਿੰਡ ਧਾਰੀਵਾਲ, ਅਹ ਸ਼ਹਿਰ ਧਾਰੀਵਾਲ ਔਰ ਪਿੰਡ ਖੁੰਡੇ ਦੀ ਰਹਿਣ ਵਾਲੀ ਹਾਂ। ਅਸੀਂ ਇੱਥੇ ਹਰ ਸੰਡੇ ਨੂੰ ਸੇਵਾ ਚੱਲਦੀ ਹੈ। ਅਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਆਪ ਹੀ ਮਹਾਰਾਜ ਸੇਵਾ ਲੈਂਦੇ ਨੇ। ਹਰ ਸੰਡੇ ਨੂੰ ਅਸੀਂ ਸਾਰੇ ਸੇਵਾ ਕਰਦੇ ਹਾਂ, ਸਾਰੇ ਰਲ ਕੇ ਸੇਵਾਦਾਰ ਅਸੀਂ ਸੇਵਾ ਕਰ ਨਿਭਾਈ ਦੀ ਹੈ। ਇਹ ਮਹਾਰਾਜ ਦੀ ਕਿਰਪਾ ਨਾਲ ਅਸੀਂ ਸੇਵਾ ਕਰਦੇ ਹਾਂ।
ਤੇ ਤੁਸੀਂ ਅੱਜ ਇੱਥੇ ਜਿੱਦਾਂ ਆਏ ਹੋ, ਦਿਨ ਐਤਵਾਰ ਦਾ ਦਿਨ ਹੈ, ਕਿਉਂਕਿ ਜਿੱਥੇ ਕਿ ਲੱਖਾਂ ਦੀ ਤਾਦਾਦ ਦੇ ਸੰਗਤ ਆਈ ਹੈ, ਤੁਸੀਂ ਵੀ ਬਾਬਾ ਜੀ ਕੋ ਆਏ ਹੋ, ਅਹ ਕਿਵੇਂ ਵੇਖਦੇ ਹੋ ਬਾਬਾ ਜੀ ਨੂੰ ਲੈ ਕੇ, ਕਿਉਂਕਿ ਜਿੱਥੇ ਕਿ ਇੰਨੇ ਵੱਡੇ ਪੱਧਰ ਦੇ ਉੱਤੇ ਜਿੱਥੇ ਕਿ ਦੇਸ਼ ਛੱਡ ਕੇ ਵਿਦੇਸ਼ੋਂ ਵੀ ਸੰਗਤ ਆਉਂਦੀ ਹੈ, ਤਾਂ ਕਿੰਨੇ ਕੁ ਵਡਭਾਗੀ ਸਮਝਦੇ ਤੁਸੀਂ ਆਪਣੇ ਆਪ ਨੂੰ, ਕੀ ਮਨੋਕਾਮਨਾ ਲੈ ਕੇ ਆਏ ਹੋ ਬਾਬਾ ਜੀ?
ਦੇਖੋ, ਬਹੁਤ ਹੀ ਵਡਭਾਗੀ ਜਿਸ ਦਰ ਤੇ ਇੱਕ ਪੈਰ ਪੈ ਗਿਆ, ਮਹਾਰਾਜ ਬਹੁਤ ਕਿਰਪਾ ਕਰਦੇ ਆ। ਅਸੀਂ ਇੰਨੀ ਦੂਰੋਂ ਚੱਲ ਕੇ ਆਉਂਦੇ ਆ, ਮਹਾਰਾਜ ਹੁਕਮ ਕਰਦੇ ਆ, ਉਹਨਾਂ ਦਾ ਹੁਕਮ ਹੈ, ਅਸੀਂ ਉੱਥੋਂ ਤੱਕ ਪਹੁੰਚਦੇ ਆ। ਤੇ ਜੇ ਅਸੀਂ ਮਹਾਰਾਜ ਦੀ ਵਡਿਆਈ ਕਰੀਏ ਤੇ ਗੁਰੂ ਮਹਾਰਾਜ ਦਾ ਬ- ਦਿੱਤਾ ਬਹੁਤ ਕੁਛ ਆ, ਜੋ ਅਸੀਂ ਸੋਚਿਆ ਵੀ ਨਹੀਂ ਹੁੰਦਾ, ਜੋ ਮੈਂ ਸੋਚਿਆ ਵੀ ਨਹੀਂ ਸੀ ਉਹ ਵੀ ਮਿਲਿਆ। ਮੈਂ ਮੈਰਿਡ ਆ ਔਰ ਮੇਰੇ ਸਿੰਘ ਸਾਹਿਬ ਜੀ ਆਸਟ੍ਰੇਲੀਆ ਦੇ ਵਿੱਚ ਕੀਰਤਨੀਏ ਨੇ, ਤੇ ਸੋ ਇਸ ਕਰਕੇ ਮੈਂ ਜੋ ਕੁਝ ਸੋਚਿਆ ਨਹੀਂ ਸੀ, ਮੈਨੂੰ ਮਹਾਰਾਜ ਨੇ ਸਭ ਕੁਝ ਬਿਨਾਂ ਸੋਚਿਆਂ ਤੋਂ, ਬਿਨਾਂ ਮੰਗਿਆਂ ਤੋਂ ਮਹਾਰਾਜ ਨੇ ਬਹੁਤ ਕੁਝ ਦਿੱਤਾ। ਮੈਂ ਸਭ ਸੰਗਤ ਨੂੰ ਬੇਨਤੀ ਕਰਦੀ ਹਾਂ ਕਿ ਜੋ ਨਹੀਂ ਵੀ ਆ ਸਕਦੇ, ਚੁਪਹਿਰਾ ਸਾਹਿਬ ਸ਼ੁਰੂ ਹੁੰਦਾ, ਬਹੁਤ ਲੱਖਾਂ ਦੇ ਹਿਸਾਬ ਨਾਲ ਅ, ਸੰਗਤ ਇੱਥੇ ਹਾਜ਼ਰ ਹੁੰਦੀ ਆ, ਬਾਣੀ ਪੜ੍ਹਦੀ ਆ, ਬਹੁਤ ਹੀ ਸ਼ਰਧਾ ਦੇ ਨਾਲ ਇੱਥੇ ਸੰਗਤ ਹਾਜ਼ਰੀ ਭਰਦੀ ਆ। ਤੇ ਮੈਂ ਇਹੋ ਹੀ ਅਪੀਲ ਕਰਦੀ ਆ ਕਿ ਮਹਾਰਾਜ ਦੇ ਸਦਕੇ ਕਿ ਸਭ ਸੰਗਤ ਨੂੰ ਕਿ ਇਸ ਚੁਪਹਿਰਾ ਸਾਹਿਬ ਦੇਖੋ ਲਾਈਵ ਹੀ ਚੱਲਦਾ ਹੈ, ਲਾਈਵ ਚੁਪਹਿਰਾ ਸਾਹਿਬ ਚੱਲਦਾ ਹੈ। ਆ ਕੇ ਤੁਸੀਂ ਜੇ ਜਿਹੜੀ ਸੰਗਤ ਨਹੀਂ ਆ ਸਕਦੀ ਉਹ ਲਾਈਵ ਚੁਪਹਿਰਾ ਸਾਹਿਬ ਕੱਟ ਸਕਦੀ ਹੈ, ਘਰੇ ਬਹਿ ਕੇ ਬਾਣੀ ਪੜ੍ਹ ਸਕਦੀ ਹੈ। ਦੇਖੋ, ਜਿਹੜੇ ਬਜ਼ੁਰਗ ਆ ਉਹ ਨਹੀਂ ਆ ਸਕਦੇ, ਜਿਹੜੇ ਬਜ਼ੁਰਗ ਨਹੀਂ ਆ ਸਕਦੇ ਉਹ ਬਾਣੀ ਘਰ ਬਹਿ ਕੇ ਪੜ੍ਹ ਸਕਦੇ ਆ, ਕੋਈ ਕੋਈ ਗੱਲ ਨਹੀਂ। ਇਹ ਜੋ ਦੇਖੋ ਬਾਣੀ ਹੈ ਨਾ, ਆਪਣੇ ਅੰਦਰ ਹੈ, ਅੰਦਰ ਹੈ, ਆਪਣੇ ਅੰਦਰ ਉਹ ਬਾਣੀ ਚੱਲਦੀ ਆ। ਤੇ ਮਹਾਰਾਜ ਦੇ ਹੁਕਮ ਅਨੁਸਾਰ ਜੇ ਆਪਾਂ ਸੱਚੇ ਆ ਤੇ ਮਹਾਰਾਜ ਜਿੱਥੇ ਮਰਜ਼ੀ ਬਹਿ ਕੇ ਬਾਣੀ ਪੜ੍ਹ ਲਓ, ਕੋਈ ਫਰਕ ਨਹੀਂ ਪੈਂਦਾ। ਮਹਾਰਾਜ ਦਾ ਦਿੱਤਾ ਬਹੁਤ ਕੁਛ ਆ, ਅਸੀਂ ਜਿੱਥੇ ਮਰਜ਼ੀ ਬਹਿ ਕੇ ਬਾਣੀ ਪੜ੍ਹ ਸਕਦੇ ਆ, ਐਡੀ ਕੋਈ ਗੱਲ ਨਹੀਂ। ਮਹਾਰਾਜ ਤਾਂ ਸਾਡੇ ਅੰਦਰ ਆ, ਆਪਾਂ ਅੰਦਰੋਂ ਦੇਖਣਾ, ਮਹਾਰਾਜ ਸਾਡੇ ਅੰਦਰ ਬੈਠੇ ਆ, ਬਸ ਆਪਾਂ ਮਹਿਸੂਸ ਕਰਨਾ, ਆਪਾਂ ਮਹਿਸੂਸ ਕਰਨਾ। ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ ਹੈ, ਬਹੁਤ ਜ਼ਿਆਦਾ ਕਿਰਪਾ ਹੈ। ਮੈਂ ਜੋ ਨਹੀਂ ਮੰਗਿਆ, ਮੈਂ ਫਿਰ ਵੀ ਕਹਿੰਦੀ ਹਾਂ ਸਭ ਸੰਗਤ ਨੂੰ, ਜੋ ਮੈਂ ਨਹੀਂ ਸੀ ਮੰਗਿਆ ਮੈਨੂੰ ਉਹ ਵੀ ਮਿਲਿਆ, ਜੋ ਮੈਂ ਸੋਚਿਆ ਨਹੀਂ ਸੀ ਉਹ ਹੋਇਆ।
ਅੱਜ ਤੁਸੀਂ ਆਏ ਹੋ, ਕੀ ਮਨੋਕਾਮਨਾ ਲੈ ਕੇ ਆਏ ਹੋ?
ਬਸ ਮਨੋਕਾਮਨਾ ਤੇ ਬਾਬਾ ਜੀ ਬਿਲਕੁਲ ਪੂਰੀ ਕਰ ਦਿੰਦੇ ਆ। ਅਸੀਂ ਸਿਰਫ ਪਰਿਵਾਰ ਦੀ ਔਰ ਸਭ ਸੰਗਤ ਦੀ ਚੜ੍ਹਦੀ ਕਲਾ ਲਈ ਆਉਂਦੇ ਆ ਕਿ ਸੰਗਤ ਆਪਣੇ ਜਿੱਦਾਂ ਘਰੋਂ ਤੋਂ ਪੈਦਲ ਚੱਲਦੀ ਆ, ਜਦੋਂ ਘਰੋਂ ਚੱਲਦੀ ਆ ਉਹ ਕਹਿੰਦੇ ਮਹਾਰਾਜ ਦੇ ਅਸੀਂ ਚੱਲੇ ਆ ਚੁਪਹਿਰਾ ਸਾਹਿਬ ਕੱਟਣ। ਦੇਖੋ ਲਾਈਵ ਦੇਖ ਲਓ ਤੁਸੀਂ, ਆਸੇ-ਪਾਸੇ ਦੇਖ ਲਓ ਤੁਸੀਂ, ਟ੍ਰੇਨਾਂ 'ਚ, ਮੈਂ ਟ੍ਰੇਨ 'ਚ ਆਉਂਦੀ ਆ, ਟ੍ਰੇਨ 'ਚ ਸਭ ਸੰਗਤ ਹੀ ਆਉਂਦੀ ਆ। ਜਦੋਂ ਆਉਣ ਆਉਣਾ ਹੁੰਦਾ ਉਦੋਂ ਵੀ ਸੰਗਤ ਆਉਂਦੀ ਆ, ਜਾਣਾ ਹੁੰਦਾ ਜਾਂਦਿਆਂ ਵੀ ਸੰਗਤ ਜਾਂਦੀ ਆ। ਤੇ ਸਾਰੀ ਸੰਗਤ ਦੇ ਮੂੰਹ 'ਚ ਇਹ ਹੁੰਦਾ ਚੁਪਹਿਰਾ ਸਾਹਿਬ ਕੱਟ ਕੇ ਆਏ ਆ, ਮਹਾਰਾਜ ਦੀ ਬਾਣੀ ਪੜ੍ਹ ਕੇ ਆਏ। ਸੋ ਅਸੀਂ ਉਸ ਟਾਈਮ ਵੀ ਬੜੇ ਵਡਭਾਗੀ ਹੁੰਨੇ ਆ ਕਿ ਸੰਗਤ ਦੇ ਸਾਨੂੰ ਬੈਠਿਆਂ ਆਂਦਿਆਂ ਵੀ ਦਰਸ਼ਨ ਹੁੰਦੇ ਤੇ ਜਾਂਦਿਆਂ ਵੀ ਦਰਸ਼ਨ ਹੁੰਦੇ। ਇਹ ਵਡਭਾਗ ਨੂੰ ਇਹ ਮੈਂ ਬਹੁਤ ਵਡਭਾਗੀ ਆ ਔਰ ਗੁਰੂ ਮਹਾਰਾਜ ਦੇ ਕਰਕੇ ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਮੰਨਦੀ ਆ ਕਿ ਗੁਰੂ ਮਹਾਰਾਜ ਮੇਰੇ ਨਾਲ ਆ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਮਹਾਰਾਜ ਨੇ ਦਿੱਤਾ ਬਹੁਤ ਕੁਛ ਆ, ਅੱਗੇ ਵੀ ਮਹਾਰਾਜ ਚੜ੍ਹਦੀ ਕਲਾ, ਮੇਰੇ ਪਰਿਵਾਰ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬਸ ਮੈਂ ਇਹ ਅਰਦਾਸ ਬੇਨਤੀ ਕਰਦੀ ਆ, ਮੇਰੇ ਪਰਿਵਾਰ ਨੂੰ ਚੜ੍ਹਦੀ ਕਲਾ ਔਰ ਮੇਰੇ ਸਿੰਘ ਸਾਹਿਬ ਜੀ ਚੜ੍ਹਦੀ ਕਲਾ ਦੇ ਵਿੱਚ ਰਹਿਣ। ਔਰ ਉਹ ਤੇ ਮਹਾਰਾਜ ਦਾ ਉਹਨਾਂ ਦਾ ਬਹੁਤ ਜ਼ਿਆਦਾ ਮਹਾਰਾਜ ਦਾ ਹੱਥ ਹੈ ਉਹਨਾਂ ਤੇ, ਉਹ ਕੀਰਤਨ ਕਰਦੇ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਮਹਾਰਾਜ ਦੇ ਘਰ ਦੀ ਚਾਕਰੀ ਕਰਦੇ ਨੇ। ਅਸੀਂ ਇਸ ਲਈ ਬਹੁਤ ਖੁਸ਼ ਆ ਕਿ ਉਹ ਗੁਰੂ ਘਰ ਦੇ ਕੀਰਤਨੀਏ ਨੇ।
ਤਾਂ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨਹੀਂ ਇੱਥੇ ਪਹੁੰਚ ਸਕਦੇ ਜਾਂ ਨਹੀਂ ਵੀ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਇੰਨੇ ਦੂਰੋਂ ਆਉਂਦੇ ਹੋ, ਇੱਕ ਮਨ ਦੇ ਵਿੱਚ ਸ਼ਰਧਾ ਹੈਗੀ ਆ, ਲੱਖਾਂ ਦੀ ਤਾਦਾਦ ਦੇ ਸੰਗਤ ਅੱਜ ਦੇ ਦਿਨ ਪਹੁੰਚੀ ਆ ਇੱਥੇ, ਹਰ ਐਤਵਾਰ ਪਹੁੰਚਦੀ ਹੈ ਤਾਂ ਸੰਗਤ ਵੱਧਦੀ ਜਾ ਰਹੀ ਆ, ਘੱਟ ਘਟਦੀ ਨਹੀਂ ਆ। ਹਰ ਐਤਵਾਰ ਜੇਕਰ ਅੱਜ ਪੰਜ ਲੱਖ ਆ, ਅਗਲੇ ਐਤਵਾਰ ਛੇ ਲੱਖ ਹੋਏਗੀ, ਇਸ ਤਰੀਕੇ ਦੇ ਨਾਲ ਸੰਗਤ ਵੱਧਦੀ ਜਾਂਦੀ ਆ। ਤਾਂ ਕਿਵੇਂ ਵੇਖਦੇ ਹੋ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਇਸ ਜਗ੍ਹਾ ਤੇ ਜੋ ਕਿ ਅੱਜ ਵੀ ਲਾਈਵ ਚੱਲ ਰਿਹਾ, ਬੜੇ ਲਾਈਵ ਚੱਲਦੇ ਨੇ, ਬੜੇ ਲਾਈਵ ਚੱਲਦੇ ਨੇ, ਬੜੀਆਂ ਵੀਡੀਓ ਦੇਖੀ ਦੀਆਂ। ਕੋਈ ਕਹਿੰਦਾ ਸਾਡਾ ਆਹ ਕਾਰਜ ਸਵਾਰਿਆ ਗਿਆ, ਕੋਈ ਕਹਿੰਦਾ ਸਾਡਾ ਆਹ ਕਾਰਜ ਸਵਾਰਿਆ ਗਿਆ, ਕੋਈ ਕਹਿੰਦਾ ਸਾਡਾ ਦੁੱਖ ਕੱਟਿਆ ਗਿਆ। ਦੇਖ ਦੇਖ ਕੇ ਸੰਗਤ ਇੱਥੇ ਹਾਜ਼ਰੀ ਭਰਦੀ ਹੈ ਔਰ ਬਾਣੀ ਪੜ੍ਹਦੀ ਹੈ। ਇਹ ਚੁਪਹਿਰਾ ਵੱਧਦਾ ਜਾ ਰਿਹਾ। ਗੁਰੂ ਮਹਾਰਾਜ ਦੀ ਬਹੁਤ ਜ਼ਿਆਦਾ ਕਿਰਪਾ ਹੈ ਕਿ ਸੰਗਤ ਦੇ ਸਦਕੇ ਸੰਗਤ ਤੇ ਅਸਰ ਪੈ ਰਿਹਾ। ਸੋ ਜਿਹੜੇ ਬਜ਼ੁਰਗ ਨੇ ਉਹ ਲਾਈਵ ਆਪਣੀ ਬਾਣੀ ਜਿਹੜੇ ਪੜ੍ਹ ਨਹੀਂ ਸਕਦੇ ਉਹ ਸੁਣ ਸਕਦੇ ਆ, ਉਹ ਸੁਣ ਸਕਦੇ ਆ। ਜਿਹੜੇ ਨੌਜਵਾਨ ਨੇ, ਮੈਂ ਇਹੋ ਹੀ ਅਰਦਾਸ ਕਰਦੀ ਆ ਕਿ ਨੌਜਵਾਨ ਇੱਕ ਤੇ ਚੰਗੇ ਰਾਹ ਪਏ ਨੇ ਜਿਹੜੇ ਆ ਕੇ ਬਹੁਤ, ਦੇਖੋ ਤੁਸੀਂ ਆਲਾ ਦੁਆਲਾ ਦੇਖ ਲਓ ਸ਼ਹੀਦਾਂ ਸਾਹਿਬ ਦਾ ਆਲਾ ਦੁਆਲਾ ਦੇਖੋ, ਬੜੇ ਬੜੇ ਨੌਜਵਾਨ ਜਿਹੜੇ ਇੱਥੇ ਆ ਕੇ ਬਹੁਤ ਜ਼ਿਆਦਾ ਇਹ ਸੇਵਾ ਕਰਦੇ ਨੇ, ਬਹੁਤ ਵਡਭਾਗੀ ਨੇ, ਬਹੁਤ ਜ਼ਿਆਦਾ ਜੁੜੇ ਨੇ, ਜੋ ਗੁਰੂ ਘਰ ਨਾਲ ਜੁੜੇ ਆ, ਬਹੁਤ ਵੱਡੀ ਖੁਸ਼ੀ ਆ, ਮਹਾਰਾਜ ਨਾਲ ਜੁੜੇ ਆ। ਚਲੋ ਮਹਾਰਾਜ ਉਹਨਾਂ ਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ। ਅਰਦਾਸ ਬੇਨਤੀ ਇਹੋ ਕਰਦੇ ਆ ਕਿ ਸਾਡੇ ਗੁਰਸਿੱਖ ਬਹੁਤ ਘੱਟ ਹੋ ਰਹੇ ਨੇ। ਅਸੀਂ ਇਹੋ ਅਰਦਾਸ ਕਰਦੇ ਹਾਂ ਗੁਰਸਿੱਖਾਂ ਨਾਲ ਜੁੜੋ। ਵੀਰਾਂ ਨੂੰ ਵੀ ਇਹੋ ਅਰਦਾਸ ਹੈ, ਜੋ ਵੀ ਨੌਜਵਾਨ ਨੇ ਬਹੁਤ ਜ਼ਿਆਦਾ ਨਸ਼ਿਆਂ ਤੋਂ ਦੂਰ, ਬਹੁਤ ਜ਼ਿਆਦਾ ਅਸਰ ਪਿਆ, ਪਰ ਆਲਾ ਦੁਆਲਾ ਅਸੀਂ ਦੇਖੀਏ ਕਈ ਦੁਖੀ ਵੀ ਨੇ ਬਹੁਤ ਜ਼ਿਆਦਾ, ਪਰ ਇਹ ਨੌਜਵਾਨਾਂ ਵੀਰਾਂ ਨੂੰ ਇਹੋ ਬੇਨਤੀ ਆ ਕਿ ਵੱਧ ਤੋਂ ਵੱਧ ਸੇਵਾ ਕਰੋ, ਬਾਣੀ ਨਾਲ ਬਾਣੀ ਨਾਲ ਜੁੜੋ। ਸਭ ਸੇਵਾ ਕਰਦੇ ਨੇ, ਤੁਸੀਂ ਦੇਖੋ ਦੇਖੀ ਕਰਦੇ ਨੇ ਸੇਵਾ ਔਰ ਲਾਈਵ ਚੱਲਦਾ, ਲਾਈਵ 'ਚ ਦੇਖਦੇ ਵੀਡੀਓ, ਸਾਡੀ ਇਹ ਇੱਛਾ ਪੂਰੀ ਹੋ ਗਈ ਹੈ। ਗੁਰੂ ਸਾਹਿਬ ਦੀ ਬਹੁਤ ਕਿਰਪਾ ਹੈ, ਬਹੁਤ ਜ਼ਿਆਦਾ ਕਿਰਪਾ। ਅਸੀਂ ਅਸੀਂ ਮੂੰਹੋਂ ਬੋਲ ਨਹੀਂ ਸਕਦੇ। ਦੇਖੋ ਜਿਨ੍ਹਾਂ ਦੇ ਗੁਰੂ ਘਰਾਂ ਦੇ ਨਾਲ ਕੰਧ ਦੇ ਨਾਲ ਕੰਧ ਜੁੜੀ ਆ, ਬਿਨਾਂ ਕਰਮਾਂ ਤੋਂ ਵੀਰ ਜੀ ਜਾਇਆ ਨਹੀਂ ਜਾਂਦਾ। ਵਾਹਿਗੁਰੂ ਨੂੰ ਇਹੋ ਬੇਨਤੀ ਆ ਕਿ ਬਿਨਾਂ ਕਰਮਾਂ 'ਚ ਜਾਇਆ ਨਹੀਂ ਜਾਂਦਾ। ਵਾਹਿਗੁਰੂ ਉਹਨਾਂ ਨੂੰ ਬਿਲਕੁਲ ਆਪਣਾ ਹੁਕਮ ਮੰਨਣ, ਵਾਹਿਗੁਰੂ ਜੀ ਦਾ ਹੁਕਮ ਮੰਨਣ ਤੇ ਉਹ ਹੁਕਮ ਅਨੁਸਾਰ ਗੁਰੂ ਘਰ ਆਉਣ, ਸੇਵਾ ਕਰਨ, ਬਾਣੀ ਪੜ੍ਹਨ, ਬਾਣੀ ਸੁਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਇਹ ਤਿੰਨ ਭੈਣਾਂ ਜੋ ਵੱਖ-ਵੱਖ ਅ, ਸ਼ਹਿਰਾਂ ਤੋਂ ਵਿਸ਼ੇਸ਼ ਤੌਰ ਦੇ ਉੱਤੇ ਆਏ ਦੇ ਦਿਨ ਅ, ਜੋ ਚੁਪਹਿਰਾ ਸਾਹਿਬ ਕੱਟਣ ਲਈ ਇੱਥੇ ਪਹੁੰਚਦੇ ਨੇ, ਤਾਂ ਇਸੇ ਤਰੀਕੇ ਨਾਲ ਲੱਖਾਂ ਦੀ ਤਾਦਾਦ ਦੇ ਸੰਗਤ ਜੋ ਗੁਰੂ ਘਰ ਵਿਖੇ ਪਹੁੰਚਦੀ ਹੈ ਤੇ ਆਪਣੀ ਮਨੋਕਾਮਨਾ ਜਿਹੜੀ ਪੂਰੀ ਕਰਦੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।